ਕਿ ਤੁਸੀਂ ਸਾਡੇ ਛੋਟੇ ਜਿਹੇ ਸੁਨੇਹੇ ਤੇ ਆਏ ਹੋ। ਪ੍ਰੈਸ ਕਾਨਫਰੰਸ ਦਾ ਮਕਸਦ ਇੱਕ ਅੱਜ ਸਪੈਸ਼ਲ ਸੀ। 2 ਦਿਨ ਤੋਂ ਇੱਕ ਫੋਟੋ ਵਾਇਰਲ ਹੋ ਰਹੀ ਆ, ਜਿਹੜੀ ਕਿ ਇੱਕ ਹਲਚਲ ਦਾ ਮੌਜ਼ੂ ਬਣੀ ਹੋਈ ਆ। ਮੈਂ ਇਸ ਮੁੱਦੇ ਤੇ ਕੁਝ ਕਹਿਣਾ ਨਹੀਂ ਸੀ ਚਾਹੁੰਦਾ, ਕਿਉਂਕਿ ਜਿਸ ਵੇਲੇ ਮੈਨੂੰ ਪਤਾ ਲੱਗਾ ਜੀ ਵੀ ਉਹਨਾਂ ਦਾ ਇੰਡੀਵਿਜੂਅਲ ਆ, ਇਹ ਹੈ, ਉਹ ਹੈ, ਮੈਂ ਸੁਣਦਾ ਰਿਹਾ। ਮਸਲਾ ਉਸ ਵੇਲੇ ਮੈਨੂੰ ਨਹੀਂ ਅੱਛਾ ਲੱਗਿਆ ਜਿਸ ਵੇਲੇ ਇੱਕ ਜਾਤੀ ਤੇ ਗੱਲ ਕੀਤੀ ਗਈ। ਇਹ ਗੱਲ ਕਹੀ ਗਈ ਵੀ ਮੈਂ ਦਲਿਤ ਸਮਾਜ ਚੋਂ ਆ ਤੇ ਤਦ ਮੇਰੇ ਨਾਲ ਧੱਕਾ ਹੋ ਰਿਹਾ। ਮੈਂ ਵੀ ਦਲਿਤ ਸਮਾਜ ਚੋਂ ਆ। ਮੈਂ ਦੱਸਣਾ ਚਾਹੁੰਦਾ ਤੁਹਾਨੂੰ ਸਾਰਿਆਂ ਨੂੰ ਕਿ ਇਹਦਾ ਮਤਲਬ ਇਹ ਨਹੀਂ ਆ ਵੀ ਅਸੀਂ ਕੋਈ ਵੀ ਗੱਲ ਕਰ ਦਈਏ ਤੇ ਆਪਾਂ ਫਿਰ ਬਾਅਦ ਦੇ ਵਿੱਚ ਇੱਕ ਆਪਣੇ ਸਮਾਜ ਦੀ ਚਾਦਰ ਓੜ੍ਹ ਕੇ ਜਾਂ ਆਪਾਂ ਕੰਬਲ ਓੜ੍ਹ ਕੇ ਤੁਰ ਪਈਏ। ਜਿਹੜਾ ਬੰਦਾ ਪੋਲੀਟੀਕਲ ਹੋ ਜਾਂਦਾ ਆ, ਮੇਰੀ ਨਜ਼ਰ 'ਚ, ਮੇਬੀ ਹੋ ਸਕਦਾ ਕਿ ਮੈਂ ਰੋਂਗ ਹੋਵਾਂ, ਮਗਰ ਜਿਹੜਾ ਬੰਦਾ ਕੋਈ ਚੁਣਿਆ ਜਾਵੇ, ਜਿਹੜਾ ਬੰਦਾ ਪੋਲੀਟੀਕਲ ਹੁੰਦਾ ਆ, ਉਹ ਸਾਰੇ ਸਮਾਜ ਦਾ ਹੁੰਦਾ, ਉਹਦਾ ਇੱਕ ਸਮਾਜ ਨਹੀਂ ਰਹਿ ਜਾਂਦਾ। ਉਹਨੇ ਪੂਰੇ ਭਾਰਤ ਦੀ ਜਾਂ ਪੂਰੀ ਸਟੇਟ ਦੀ, ਪੂਰੇ ਦੇਸ਼ ਦੀ ਜਾਂ ਪੂਰੇ ਜ਼ਿਲ੍ਹੇ ਦੀ ਗੱਲ ਕਰਨੀ ਹੁੰਦੀ ਹੈ। ਉਹਦੀਆਂ ਜ਼ਿੰਮੇਵਾਰੀਆਂ ਬਹੁਤ ਵੱਧ ਜਾਂਦੀਆਂ ਆ। ਔਰ ਜਿਹੜੀਆਂ ਜ਼ਿੰਮੇਵਾਰੀਆਂ ਵਧੀਆਂ, ਜਿਸ ਵੇਲੇ ਉਹਨਾਂ ਨੇ ਕਿਹਾ ਜੀ ਵੀ ਇਹ ਜਿਹੜੀਆਂ ਮੇਰੀਆਂ ਫੋਟੋ ਵਾਇਰਲ ਹੋਈਆਂ ਆ, ਇਹ ਮੇਰੀ ਐਕਸ ਵਾਈਫ ਦੇ ਨਾਲ ਆ, ਮੇਰਾ ਪਰਿਵਾਰਿਕ ਮਸਲਾ ਆ। ਮਗਰ ਇਸ ਮਸਲੇ ਨੂੰ ਕੁਝ ਸਿਆਸੀ ਬੰਦੇ ਤੂਲ ਦੇਣਾ ਚਾਹੁੰਦੇ ਆ, ਇਹ ਕਰਨਾ ਚਾਹੁੰਦੇ ਆ ਵੀ ਲੁਧਿਆਣੇ ਦੀ ਚੋਣ ਦੇਖਦੇ ਹੋਏ। ਇਹ ਜਿਹੜੀ ਲੁਧਿਆਣੇ ਦੀ ਚੋਣ ਦੀ ਆਪਾਂ ਗੱਲ ਕਰਦੇ ਆ, ਉੱਥੇ ਤਾਂ ਪ੍ਰਚਾਰ ਹੀ ਬੰਦ ਹੋ ਗਿਆ। ਤੇ ਜੇ ਕਿਸੇ ਨੇ ਇਹਨੂੰ ਸਿਆਸੀ ਰੰਗ ਦੇਣਾ ਹੁੰਦਾ ਤੇ 10 ਸਾਲ ਦੀਆਂ ਫੋਟੋ ਦੱਸਦੇ ਆ ਡਾਕਟਰ ਸਾਹਿਬ, 10 ਸਾਲ ਦੀਆਂ ਫੋਟੋ ਤੇ ਉਸ ਵੇਲੇ ਜਦੋਂ ਚੁਣਾਵ ਸ਼ੁਰੂ ਹੋਇਆ ਉਦੋਂ ਕਰ ਦਿੰਦੇ। ਕੋਈ ਵੀ ਅਗਰ ਪੋਲੀਟੀਕਲ ਬੰਦਾ ਉਹਦਾ ਕੋਈ ਫਾਇਦਾ ਲੈਣਾ ਚਾਹੂਗਾ ਤੇ ਸਮਾਂ ਰਹਿੰਦੇ ਕੋਈ ਗੱਲ ਕਰੂਗਾ ਜਾਂ ਸਮੇਂ ਤੋਂ ਬਾਅਦ ਕਰੇਗਾ? ਨੰਬਰ 1। ਸੈਕੰਡ ਗੱਲ ਮੈਂ ਇਹ ਕਰਨੀ ਚਾਹੁੰਦਾ ਤੁਹਾਡੇ ਸਾਰੇ ਵੀਰਾਂ ਦੇ ਨਾਲ ਕਿ ਇਹਨਾਂ ਦੇ ਜਿਸ ਵੇਲੇ ਇਲੈਕਸ਼ਨ ਇਹਨਾਂ ਨੇ ਤਿੰਨ ਲੜੇ, ਤਿੰਨਾਂ ਇਲੈਕਸ਼ਨਾਂ ਦੇ ਵਿੱਚ ਕਦੀ ਵਾਇਰਲ ਨਹੀਂ ਹੋਈ ਇਹ ਫੋਟੋ। ਇਹਨਾਂ ਦੇ ਆਪ ਦੇ MLA ਦੇ ਇਲੈਕਸ਼ਨ ਇਹਨਾਂ ਨੇ ਦੋ ਲੜੇ ਆ, ਉਹਦੇ ਤੋਂ ਬਾਅਦ ਇੱਕ MP ਦਾ ਵੀ ਇਲੈਕਸ਼ਨ ਲੜਿਆ ਆ। ਮੈਂ ਮੰਤਰੀ ਸਾਹਿਬ ਨੂੰ ਇਹ ਗੱਲ ਕਹਿਣੀ ਚਾਹੁੰਦਾ, ਫਿਰ ਉਦੋਂ ਕਿਉਂ ਨਹੀਂ ਵਾਇਰਲ ਹੋ ਗਈ ਫੋਟੋ ਇਹ? ਮੰਨ ਲਓ ਵੀ ਇਹ ਜਿਹੜੀ ਗੱਲ ਕਹਿੰਦੇ ਆ ਵੀ ਮੇਰੀ ਐਕਸ ਵਾਈਫ ਆ, ਇਹ ਕਹਿ ਰਹੇ ਐਕਸ ਵਾਈਫ ਆ, ਮੈਨੂੰ ਉਹਦਾ ਇਤਰਾਜ਼ ਵੀ ਕਿਸੇ ਗੱਲ ਦਾ ਕੋਈ ਨਹੀਂ, ਇਹਨਾਂ ਦੀ ਐਕਸ ਵਾਈਫ ਆ, ਕੀ ਹੈ ਕੀ ਨਹੀਂ ਹੈ। ਇਹ ਤੇ ਜਿਹੜੀ ਗੱਲ ਕਹਿੰਦੇ ਆ ਵੀ ਮੈਂ ਕੋਰਟ 'ਚ ਜਾਵਾਂਗਾ, ਕੋਰਟ 'ਚ ਜਾ ਕੇ ਉਹਦੇ ਵਿੱਚ ਇਹ ਰੱਖਣਗੇ ਆਪਣਾ ਪੱਖ, ਕੋਰਟ ਕੀ ਫੈਸਲਾ ਦਿੰਦਾ ਹੈ ਉਹ ਕੋਰਟ ਤੇ ਨਿਰਭਰ ਆ। ਜੋ ਕੋਰਟ ਫੈਸਲਾ ਦੇਵੇ ਉਹ ਇਹਨਾਂ ਨੂੰ ਵੀ ਤੇ ਸਾਰਿਆਂ ਨੂੰ ਮੰਨਣਾ ਪਏਗਾ। ਮੈਨੂੰ ਉਹਦੇ ਤੇ ਵੀ ਕੋਈ ਇਤਰਾਜ਼ ਨਹੀਂ ਹੈ। ਮਗਰ ਇਹ ਗੱਲ ਕਹਿ ਰਹੇ ਆ ਵੀ ਮੈਂ ਤਾਂ ਇਹ ਜਿਹੜੀਆਂ ਫੋਟੋ ਆ ਮੇਰੀਆਂ ਪਰਸਨਲ ਆ, 10 ਸਾਲ ਪਹਿਲਾਂ ਦੀਆਂ ਆ, ਉਸ ਬੀਬੀ ਨਾਲ ਤਲਾਕ ਹੋ ਗਿਆ।
ਇਹ ਕਹਿੰਦੇ ਵੀ ਮੇਰੀ ਬਹੁਤ ਹੀ ਜ਼ਿਆਦਾ ਇਹਦੇ ਵਿੱਚ ਜਿਹੜੀ ਆ ਬਦਨਾਮੀ ਹੋਈ ਆ। ਮੈਂ ਇਹ ਗੱਲ ਕਰਨਾ ਚਾਹੁੰਦਾ, ਤੁਸੀਂ ਸਾਰੇ ਪੜ੍ਹੇ ਲਿਖੇ ਬੰਦੇ ਤੇ ਬਹੁਤ ਹੀ ਵਧੀਆ ਆਲਾ ਦਿਮਾਗ ਵਾਲੇ ਬੈਠੇ ਹੋ। ਜਦੋਂ ਸਾਡਾ ਕਿਸੇ ਦੇ ਨਾਲ ਤਲਾਕ ਹੋ ਜਾਏ, ਅਸੀਂ ਉਹਦਾ ਸਮਾਨ ਜਿਹੜਾ ਹੈ, ਚਾਹੇ ਉਹ ਪੰਚਾਇਤੀ ਤਲਾਕ ਹੋਵੇ ਤੇ ਚਾਹੇ ਹੋਵੇ ਕੋਰਟ ਦੇ ਥਰੂ ਤਲਾਕ ਹੋਵੇ, ਉਹਦਾ ਸਮਾਨ ਜਿਹੜਾ ਉਹਦੇ ਨਾਲ ਰਿਲੇਟਡ ਚੀਜ਼ਾਂ ਹੈਗੀਆਂ, ਉਹਨੂੰ ਸਾਰਿਆਂ ਨੂੰ ਉਸ ਵੇਲੇ ਆਪਾਂ ਖਲਾਸ ਕਰ ਦਈਦਾ, ਉਹਦੇ ਤੱਕ ਪਹੁੰਚਾ ਦਈਦਾ। ਕਿਆ ਮੈਂ ਪੁੱਛਣਾ ਚਾਹੁੰਦਾ ਆ ਮੰਤਰੀ ਸਾਹਿਬ ਨੂੰ ਵੀ ਮੰਤਰੀ ਸਾਹਿਬ, ਇਹ ਜਿਹੜੀਆਂ ਫੋਟੋ ਸਾਂਭ ਕੇ ਰੱਖੀਆਂ ਹੋਈਆਂ ਸੀਗੀਆਂ ਆਪਾਂ, ਇਹ ਤੁਸੀਂ ਫੋਟੋ ਸਾਂਭ ਕੇ ਰੱਖੀਆਂ ਹੋਈਆਂ ਸੀ ਜਾਂ ਤੁਹਾਡੇ ਬੈੱਡਰੂਮ ਦੇ ਵਿੱਚ ਆ ਕੇ ਕਿਸੇ ਨੇ ਖਿੱਚ ਲਈਆਂ ਜਾਂ ਤੁਸੀਂ ਕਿਸੇ ਨਾਲ ਸ਼ੇਅਰ ਕੀਤੀਆਂ? ਆਪਣੀ ਗੱਲ ਤਾਂ ਆਪਾਂ ਕਹਿ ਦਿੱਤੀ, ਮੰਨ ਲਓ ਆਪਣੀ ਗੱਲ ਕਹਿ ਦਿੱਤੀ ਵੀ ਇਹਦਾ ਮੈਨੂੰ ਨੁਕਸਾਨ ਆ। ਮੈਂ ਮੰਨਦਾ ਕਿ ਜਿਹਦੇ ਬੱਚੇ ਇਦਾਂ ਦੀਆਂ ਫੋਟੋ ਦੇਖਦੇ, ਚਾਹੇ ਉਹ ਆਪ ਹੋਣ ਚਾਹੇ ਕੋਈ ਹੋਵੇ, ਕਿਉਂਕਿ ਆਪਾਂ 2 ਲੱਖ ਘੱਟੋ ਘੱਟ ਬੰਦੇ ਦੇ ਨੁਮਾਇੰਦਗੀ ਕਰਦੇ ਆ। ਕਿਆ ਉਹ ਕੁੜੀਆਂ ਨੇ, ਉਹ ਮੁੰਡਿਆਂ ਨੇ, ਉਹ ਬੀਬੀਆਂ ਨੇ, ਉਹ ਬੱਚਿਆਂ ਨੇ ਜਿਨ੍ਹਾਂ ਨੇ ਫੋਟੋ ਦੇਖੀਆਂ ਇਤਰਾਜ਼ਯੋਗ, ਉਹ ਕਿਆ ਅਸਰ ਗਿਆ ਹੋਏਗਾ? ਉਹਦੇ ਤੋਂ ਬਾਅਦ ਇੱਥੇ ਹੀ ਬਸ ਨਹੀਂ ਆ। ਇਹ ਗੱਲ ਮੈਂ ਕਹਿਣੀ ਚਾਹੁੰਦਾ ਵੀ ਉਹ ਜਿਹੜੀ ਬੀਬੀ ਆ, ਉਹ ਸਾਡੇ ਸਮਾਜ ਦੀ ਆ, ਸਾਡੇ ਦੇਸ਼ ਦੀ ਆ, ਸਾਡੀ ਸਟੇਟ ਦੀ ਆ। ਜਿਸ ਵੇਲੇ ਉਹਨੇ ਇਹਨਾਂ ਦੇ ਨਾਲੋਂ ਤਲਾਕ ਲੈ ਲਿਆ ਜਾਂ ਇਹਨਾਂ ਨੇ ਕਰ ਦਿੱਤਾ ਤਲਾਕ, ਉਹਦੇ ਤੋਂ ਬਾਅਦ ਉਹਨੇ ਆਪਣਾ ਘਰ ਵਸਾਇਆ ਹੋਏਗਾ ਕਿਤੇ। ਜਿਸ ਵੇਲੇ ਉਹਨੇ ਆਪਣਾ ਘਰ ਵਸਾਇਆ ਹੋਏਗਾ, ਉਹਦੇ ਬੱਚੇ ਵੀ ਹੋਣਗੇ, ਉਹਦਾ ਇੱਕ ਨਵਾਂ ਸਸੁਰਾਲ ਘਰ ਵੀ ਹੋਏਗਾ, ਉਹਦੇ ਪੇਰੈਂਟਸ, ਉਹਦੇ ਮਾਂ-ਬਾਪ ਵੀ ਹੋਣਗੇ। ਜਾਂ ਉਹਦੇ ਨਵੇਂ ਬੱਚੇ ਜਿਹੜੇ ਉਹਦੀ ਕੋਖ ਚੋਂ ਜਿਨ੍ਹਾਂ ਨੇ ਜਨਮ ਲਿਆ, ਉਹਨਾਂ ਨੇ ਐਜੂਕੇਸ਼ਨ ਵੀ ਲੈਣੀ ਆ, ਉਹਨਾਂ ਨੇ ਕਾਲਜਾਂ 'ਚ ਵੀ ਜਾਣਾ ਆ, ਉਹਨਾਂ ਨੇ ਸਮਾਜ ਦੇ ਵਿੱਚ ਵੀ ਜਾਣਾ ਆ। ਕਿਆ ਉਹਨਾਂ ਵਾਸਤੇ ਇਹ ਬਹੁਤ ਵੱਡੀ ਗੱਲ ਨਹੀਂ ਹੈ? ਜੇ ਆਪਾਂ ਇਹ ਫੋਟੋ ਖਿੱਚੀਆਂ ਸੀ ਤੇ ਇੰਨਾ ਚਿਰ ਰੱਖ ਕਿਉਂ ਛੱਡੀਆਂ? ਇਹਦਾ ਮਤਲਬ ਹੈ ਮੈਲਾਫਾਈਡ ਇੰਟੈਂਸ਼ਨ ਸੀ। ਇਹ ਕੋਈ ਕਿਸੇ ਪ੍ਰਾਪਰਟੀ ਦੀ ਰਜਿਸਟਰੀ ਤਾਂ ਹੈ ਨਹੀਂ ਸੀ। ਇਹ ਪ੍ਰਾਪਰਟੀ ਦੀ ਰਜਿਸਟਰੀ ਸੀ ਜਿਹੜੀ ਸਾਂਭ ਕੇ ਰੱਖੀ ਹੋਈ ਆਪਾਂ। ਉਦੋਂ ਬਾਅਦ ਅਸੀਂ ਗੱਲ ਕਰਦੇ ਹਾਂ ਵੀ ਚਾਹੇ ਉਹ ਜੀ ਕਟਾਰੂਚੱਕ ਦੀ ਗੱਲ ਕਰ ਲਈਏ, ਫਲਾਨੇ ਦੀ ਗੱਲ ਕਰ ਲਈਏ, ਇਹਨਾਂ ਨੇ ਹਮੇਸ਼ਾ ਸਾਡੇ ਐਸਸੀ ਸਮਾਜ ਨੂੰ ਛੇਦਿਆ। ਮੈਂ ਇਸ ਗੱਲ ਨਾਲ ਬਿਲਕੁਲ ਕਤਈ ਇਹਦੇ ਨਾਲ ਸਹਿਮਤ ਨਹੀਂ ਹਾਂ। ਜਿਸ ਵੇਲੇ ਸਮਾਜ ਦੀ ਗੱਲ ਹੋਏਗੀ, ਸਮਾਜ ਦੀ ਲੜਾਈ ਹੋਏਗੀ, ਫਿਰ ਮੰਤਰੀ ਸਾਹਿਬ, ਫਿਰ ਤੁਹਾਨੂੰ ਇਕੱਲਿਆਂ ਨੂੰ ਲੜਨਾ ਨਹੀਂ ਪਏਗਾ, ਸਾਰਾ ਸਮਾਜ ਇਕੱਠਾ ਹੋ ਕੇ ਗੱਲ ਕਰੇਗਾ। ਮਗਰ ਸਿੱਧ ਤਾਂ ਕਰ ਦਿਓ ਕਿੱਥੇ ਹੈ ਸਮਾਜ ਦੀ ਲੜਾਈ, ਕਿੱਥੇ ਹੈ? कमजोर लोग माँ बाप का सहारा लेते हैं, माँ बाप के नाम का सहारा लेते हैं, जितने भी कमजोर लोग होते हैं। ਜਿਹੜੇ ਬੰਦੇ ਕੰਮ ਕਰਦੇ ਆ, ਜਿਨ੍ਹਾਂ ਦੀ ਮੋਢਿਆਂ ਤੇ ਜ਼ਿੰਮੇਵਾਰੀ ਇੱਕ ਹੁੰਦੀ ਹੈ। ਮੈਂ ਨਹੀਂ ਕਹਿੰਦਾ ਵੀ ਤੁਸੀਂ ਐਡਿਟ ਹੋਈ ਫੋਟੋ ਨਹੀਂ ਹੋਈ, ਤੁਸੀਂ ਇੱਕ ਸਟੈਂਡ ਤੇ ਰਹੋ। ਤੁਸੀਂ ਜਾਂ ਤਾਂ ਕਹੋ AI ਦੀ ਟੂਲ ਦੇ ਨਾਲ ਇਹ ਫੋਟੋ ਜਿਹੜੀਆਂ ਬਣੀਆਂ, ਇੱਕ ਸਟੈਂਡ ਤੇ ਆ ਜਾਓ। ਫਿਰ ਤੁਸੀਂ ਕਹਿੰਦੇ ਆ 10 ਸਾਲ ਦੀਆਂ ਫੋਟੋ ਆ ਇਹ, ਫਿਰ ਤੁਸੀਂ ਕਹਿੰਦੇ ਸੈਲਫੀ ਆ ਇਹ। ਜੇ ਸੈਲਫੀ ਆ, ਪ੍ਰੈਸ ਨੇ ਉੱਥੇ ਸਵਾਲ ਕੀਤਾ, ਮੈਂ ਤੁਹਾਡੇ ਵਿੱਚ ਬੈਠਾ, ਮੈਨੂੰ ਕੋਈ ਸਵਾਲ ਕਰੋ। ਜੇ ਮੈਂ ਸੱਦੇ ਆ, ਜੇ ਮੈਂ ਗੱਲ ਕੀਤੀ ਆ, ਤੁਹਾਡਾ ਹੱਕ ਆ ਮੈਨੂੰ ਸਵਾਲ ਕਰਨਾ। ਮੇਰਾ ਇੱਕ ਜ਼ਿੰਮੇਵਾਰੀ ਬਣਦੀ ਤੁਹਾਡੇ ਸਵਾਲ ਦਾ ਜਵਾਬ ਦੇਣਾ। ਉਹ ਰੋਂਗ ਆ, ਰਾਈਟ ਆ, ਤੁਸੀਂ ਇੱਕ ਸਤੰਭ ਹੋ, ਤਕੜਾ ਇੱਕ ਪਿੱਲਰ ਹੋ ਦੇਸ਼ ਸਾਡੇ ਦਾ, ਜਿਹਨੇ ਲੋਕਾਂ ਤੱਕ ਸਾਡੀ ਆਵਾਜ਼ ਪਹੁੰਚਾਉਣੀ ਆ। ਜਿਹੜਾ ਵਿਅਕਤੀ ਚੁਣ ਹੋ ਜਾਂਦਾ, ਜਿਹੜਾ ਵਿਅਕਤੀ ਬਣ ਜਾਂਦਾ ਆ, ਜਿਹੜਾ ਵਿਅਕਤੀ ਇਸ ਸਿਆਸਤ ਦੇ ਅੰਦਰ ਆਉਂਦਾ, ਉਹਦਾ ਧਰਮ ਕੋਈ ਵੀ ਹੋਵੇ, ਮਗਰ ਸਭ ਤੋਂ ਪਹਿਲਾਂ ਉਹਦੀ ਦਿਆਨਤਦਾਰੀ ਜਿਹੜੀ ਆ, ਨੈਤਿਕਤਾ ਉਹਦਾ ਧਰਮ ਹੁੰਦਾ ਹੈ। ਉਹਦੀ ਜਿਹੜੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੁੰਦੀ, ਲੋਕਾਂ ਨੂੰ ਸੇਧ ਦੇਣਾ ਹੈ। ਲੀਡਰ ਦਾ ਮਤਲਬ ਹੈ ਲੀਡ ਕਰਨਾ। ਆਪਾਂ ਕੈਸਾ ਲੀਡ ਕਰ ਰਹੇ, ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਅੱਗੇ ਲੈ ਕੇ ਜਾ ਰਹੇ ਆ। ਮੈਂ ਨਹੀਂ ਇਹ ਗੱਲ ਕਹਿੰਦਾ ਵੀ ਇਹਨਾਂ ਦੀ ਵਾਈਫ ਨਹੀਂ ਸੀ, ਇਹਨਾਂ ਦੀ ਵਾਈਫ ਹੈ। ਇਹ ਤਾਂ ਤੁਹਾਡੇ ਜਿਹੜੇ ਸਬੂਤ ਆ, ਜਿਸ ਵੇਲੇ ਤੁਸੀਂ ਕੋਰਟ ਚ ਲਾਓਗੇ, ਉਹ ਸਿੱਧ ਕਰੇਗਾ ਵੀ ਤੁਹਾਡੀ ਵਾਈਫ ਉਹ ਐਕਸ ਸੀ ਜਾਂ ਨਹੀਂ ਸੀ, ਜਾਂ ਉਹ ਕੌਣ ਸੀ ਕੌਣ ਨਹੀਂ, I don't know. ਮਤਲਬ ਮੈਂ ਇਸ ਗੱਲ ਨਾਲ ਕੋਈ ਨਹੀਂ ਜਾਣਾ ਚਾਹੁੰਦਾ ਤੁਹਾਡੀ ਕਿੰਨੀਆਂ ਸ਼ਾਦੀਆਂ ਹੋਈਆਂ, ਕਿੰਨੀਆਂ ਹੋਈਆਂ, ਕਿੰਨੀਆਂ ਨਹੀਂ ਹੋਈਆਂ, ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਇਸ ਲਈ ਆਪਾਂ ਗੱਲ ਕਰਦੇ ਆਂ ਵੀ ਇਹ ਸਾਡੇ ਸਮਾਜ ਦੀ ਜਾਂ ਮਤਲਬ ਆਪਣੀ ਕੋਈ ਉਸ ਲੜਕੀ ਦੀ ਗੱਲ ਵਾ, ਇਹ ਸਾਰੀਆਂ ਗੱਲਾਂ ਤਾਂ ਉਦੋਂ ਸੋਚਣੀਆਂ ਚਾਹੀਦੀਆਂ ਜਦੋਂ ਆਪਾਂ ਕਿਸੇ ਨੂੰ ਘਰ ਬਿਠਾ ਦਿੰਦੇ ਆ। ਉਸ ਬਾਪ ਤੇ ਕੀ ਬੀਤਦੀ ਆ, ਕੀ ਹੁੰਦਾ ਆ, ਕੀ ਨਹੀਂ ਹੁੰਦਾ, ਇਹ ਤੁਹਾਡਾ ਪਰਸਨਲ ਮੈਟਰ ਆ। ਤੁਸੀਂ 100 ਕਰਾਓ, ਤੁਸੀਂ 200 ਕਰਾਓ, ਇਹ ਤਾਂ ਤੁਸੀਂ ਦੇਖਣਾ ਵੀ ਮੈਂ ਕੀ ਕਰਨਾ ਕੀ ਨਹੀਂ ਕਰਨਾ। ਮਗਰ ਜੋ ਵਾਇਰਲ ਹੋ ਰਿਹਾ ਹੈ, ਇਹ ਬਹੁਤ ਹੀ ਇੱਕ ਮੰਦਭਾਗੀ ਘਟਨਾ ਆ ਔਰ ਇਦਾਂ ਦੀਆਂ ਜਿਹੜੀਆਂ ਵੀਡੀਓ ਫੋਟੋ ਨਹੀਂ ਆਣੀਆਂ ਚਾਹੀਦੀਆਂ। ਜੇ ਆਪਾਂ ਆਪਣਾ ਮਸਲਾ ਕਹਿੰਦੇ ਆ ਵੀ ਬੈੱਡਰੂਮ ਦਾ ਮਸਲਾ ਬਾਹਰ ਕਿਵੇਂ ਆਇਆ, ਅੱਜ ਮਜੀਠੀਏ ਨੂੰ ਦੋਸ਼ ਠਹਿਰਾਉਂਦੇ ਆਪਾਂ। ਅਸੀਂ ਇੱਕ ਹੋਰ ਨੰਗਲ ਜਿਹੜੇ ਹੈਗੇ ਆ ਉਹਨਾਂ ਦੀ ਗੱਲ ਕਰਦੇ ਵੀ ਪਹਿਲਾਂ ਉਹਨਾਂ ਦੇ ਕੋਲ ਫੋਟੋ ਗਈ ਸੀ। ਜੇ ਪਹਿਲਾਂ ਉਹਨਾਂ ਦੇ ਕੋਲ ਫੋਟੋ ਗਈ ਤੇ ਗਈ ਕਿੱਦਾਂ? ਕਿਆ ਉਹਨਾਂ ਨੇ ਖਿੱਚੀ ਆ? ਮੇਰਾ ਸਵਾਲ ਆ, ਕਿਆ ਉਹਨਾਂ ਨੇ ਖਿੱਚੀ ਆ ਜਾਂ ਤੁਸੀਂ ਕਿਸੇ ਨੂੰ ਦਿੱਤੀ ਆ? 10 ਸਾਲ ਆਪਾਂ ਇੱਕ ਫੋਟੋ ਇਦਾਂ ਦੀ ਰੱਖੀ ਛੱਡਦੇ ਆ। ਕਿੰਨੇ ਫੋਨ ਤੁਸੀਂ ਲੋਕ ਤੇ ਅਸੀਂ 10 ਸਾਲਾਂ ਦੇ ਵਿੱਚ ਬਦਲ ਲੈਂਦੇ ਆ, ਐਮ ਰਾਈਟ? ਆਪਾਂ ਦੋ ਚਾਰ ਫੋਨ ਬਦਲੇ ਹੋਣਗੇ ਔਰ ਉਹਨੂੰ ਵਾਰ-ਵਾਰ ਪੈਨ ਡਰਾਈਵ 'ਚ ਪਾਇਆ ਹੋਏਗਾ ਜਾਂ ਉਹ ਫੋਨ 'ਚ ਰੱਖਿਆ ਹੋਏਗਾ। ਕੀ ਉਹਨੂੰ ਆਪਾਂ ਕੀ ਸਿੱਧ ਕਰਨਾ ਚਾਹੁੰਦੇ ਆ? ਉਦਾਂ ਤਾਂ ਡਾਕਟਰ ਸਾਹਿਬ ਦੀਆਂ ਅੱਖਾਂ ਤੋਂ ਐਨਕ ਨਹੀਂ ਲਹਿੰਦੀ। ਇਹ ਹੁਣ ਤੁਸੀਂ ਦੇਖੋ, ਪੂਰਾ ਚਕਾ ਚੌਂਦ ਹੋਏ ਪਏ ਆ, ਐਨ ਪੂਰਾ ਦਿਸ ਰਿਹਾ ਆ ਸਭ ਕੁਝ, ਐਨ ਫੋਟੋ ਖਿਚਾ ਰਹੇ ਆ। ਉਦਾਂ ਨਹੀਂ ਐਨਕ ਲਹਿੰਦੀ ਕਦੀ ਵੀ। ਸੋ ਮੈਂ ਇੱਕ ਕਰਦਾ ਵੀ ਮੈਨੂੰ ਇਸ ਗੱਲ ਦਾ ਦੁੱਖ ਹੋਇਆ ਵੀ ਮੈਂ 2 ਦਿਨ ਤੋਂ ਚੁੱਪ ਸੀ। ਮੈਂ ਨਹੀਂ ਕਿਸੇ ਵੀ, ਸਾਰੇ ਸਾਥੀਆਂ ਨੇ ਤੁਸੀਂ ਮੈਨੂੰ ਅਪਰੋਚ ਕੀਤਾ ਵੀ ਇਹਦੇ ਤੇ ਕੀ ਕਹਿਣਾ ਚਾਹੁੰਦੇ ਆ, ਮੈਂ ਕਿਸੇ ਨੂੰ ਵੀ ਹੱਥ ਜੋੜ ਦਿੱਤੇ ਵੀ ਨਹੀਂ ਯਾਰ, ਮੈਂ ਕੁਝ ਵੀ ਨਹੀਂ ਕਹਿਣਾ ਚਾਹੁੰਦੇ। ਤੁਹਾਡੇ ਕਈ ਐਸੇ ਪਰਿਵਾਰ, ਐਸੇ ਸੱਜਣ ਆ ਜਿਹੜੇ ਮੇਰੇ ਬਹੁਤ ਜ਼ਿਆਦਾ ਨਜ਼ਦੀਕੀ ਹੈ, ਜਿਨ੍ਹਾਂ ਨਾਲ ਮੈਂ ਸਲਾਹ ਵੀ ਕਰ ਲੈਂਦਾ, ਮਗਰ ਮੈਂ ਇਸ ਤੇ ਬੋਲਿਆ ਹੀ ਨਹੀਂ। ਮਗਰ ਦੁੱਖ ਇਸ ਗੱਲ ਦਾ ਹੋਇਆ ਵੀ ਜਿਹੜਾ ਮਰਜ਼ੀ ਕਟਾਰੂ ਚੱਕ ਜਾਂ ਕੋਈ ਹੋਰ ਦੀ ਕੋਈ ਗੱਲ ਕਰ ਲਈ। ਕਿਆ ਜੇ ਆਪਾਂ ਸਮਾਜ ਦੀ ਵੀ ਗੱਲ ਕਰਦੇ ਤੇ ਐਸੀ ਸਮਾਜ ਦੀ ਆਪਾਂ ਇੱਜ਼ਤ ਬਣਾ ਰਹੇ ਹਾਂ?
ਜੇ ਅਸੀਂ ਇੱਕ ਗੱਲ ਕਰਦੇ ਹਾਂ ਵੀ ਐਸੇ ਇੱਕ ਵਿਅਕਤੀ ਜਿਸ ਵੇਲੇ ਲੜਦਾ, ਇਲੈਕਸ਼ਨ ਲੜਦਾ, ਉਹਦੇ ਵਿੱਚ ਯੋਗਦਾਨ ਸਾਰੀਆਂ ਆਪਾਂ ਇਲਾਕਾ ਪਾਉਂਦੇ ਆ, ਇਲਾਕੇ 'ਚ ਕਿੰਨੀਆਂ ਜਾਤਾਂ, ਕਿੰਨੇ ਧਰਮ ਆ। ਬੰਦੇ ਨੂੰ ਆਪਣੇ ਉਸ ਮਾਧਿਅਮ ਤੋਂ, ਜਾਤੀਵਾਦ ਦੇ ਮਾਧਿਅਮ ਤੋਂ ਉੱਠ ਕੇ ਜਿਹੜੀ ਹੈਗੀ ਆ ਉਹ ਗੱਲ ਕਰਨੀ ਚਾਹੀਦੀ, ਉਹਦੀ ਤਰੱਕੀ ਕਰਨੀ ਚਾਹੀਦੀ, ਉਹਦੇ ਵੱਲ ਦੇਖਣਾ ਚਾਹੀਦਾ ਕੀ ਹੈਗਾ। ਅੱਜ ਕਹਿੰਦੇ ਅਸੀਂ ਹੱਤਕ ਇੱਜ਼ਤ ਦਾ ਦਾਅਵਾ ਕਰਦੇ ਆ, ਹੱਤਕ ਇੱਜ਼ਤ ਦਾ ਦਾਅਵਾ ਹੋਣਾ ਚਾਹੀਦਾ, ਮਗਰ ਮੈਂ ਇਹ ਗੱਲ ਕਰਦਾ, ਕਿਆ ਉਸ ਲੜਕੀ ਨੂੰ ਚਾਹੀਦਾ ਹੱਤਕ ਇੱਜ਼ਤ ਦਾ ਦਾਅਵਾ ਕਰੇ? ਸਭ ਤੋਂ ਉਹ ਕਹਿੰਦੇ ਨੇ ਵੀ ਕੱਲੀ ਸਾਹਿਬਾ ਬੁਰੀ ਬਣਾਤੀ, ਮਰਦ ਹਜ਼ਾਰਾਂ ਨੇ। ਜਿਸ ਵੇਲੇ ਆਪਾਂ ਉਹ ਬੀਬੀ ਦੀ ਗੱਲ ਕਰਦੇ ਆ, ਕਿਆ ਉਹਦੀ ਕੋਈ ਪੱਤ ਨਹੀਂ? ਇਹ ਜਿਸ ਵੇਲੇ ਕੋਈ ਗੱਲ ਆਂਦੀ ਆ ਜਾਂ ਕੋਈ ਬਾਤ ਆਉਂਦੀ ਆ ਵੀ ਮੈਂ ਆਹ ਕਰਨਾ ਚਾਹੁੰਦਾ, ਮੈਂ ਕਹਿੰਦਾ ਜੀ ਸਦਕੇ, ਮੈਨੂੰ ਨਹੀਂ ਪਤਾ ਇਹਦੀ ਅੰਦਰੂਨੀ ਪਿਕਚਰ ਕੀ ਆ, ਕੀ ਹੈਗੀ ਕੀ ਨਹੀਂ। ਉਹ ਵਕਤ will come, we will see the result. ਤੁਸੀਂ ਅਸੀਂ ਸਾਰੇ ਰਿਜ਼ਲਟ ਦੇਖਾਂਗੇ।
ਪਰ ਆਦੀਆ ਜੀ, ਤੁਸੀਂ ਨੈਤਿਕਤਾ ਦੀ ਗੱਲ ਕਰਦੇ ਹੈਗੇ ਆ ਵੀ ਪਿਕਚਰਸ ਬਾਹਰ ਆਈਆਂ, ਉਹ ਕਹਿੰਦੇ ਨੈਤਿਕ ਹੈ। ਕਿਆ ਹੁਣ ਉਹਨਾਂ ਦੇ ਫੋਟੋ ਸਾਹਮਣੀ ਤੇ ਤਿੰਨ ਜਿਹੜੇ ਵਿਆਹ ਆ ਡਾਕਟਰ ਸਾਹਿਬ ਦੇ, ਕਿਆ ਉਹ ਵੀ ਨੈਤਿਕਤਾ ਦੀ ਸ਼੍ਰੇਣੀ ਚ ਆਉਂਦੇ ਆ?
ਮੈਂ ਫਿਰ ਤੁਹਾਨੂੰ ਉਹੀ ਗੱਲ ਕਹੀ ਹੈ ਇੱਕ, ਦੇਖੋ ਇੱਕ ਮਿੰਟ, ਅਸਲੀਅਤ ਤਾਂ ਇਹ ਆ, ਆਪਣੀ ਆਪਣੀ ਸੋਚਣੀ, ਆਪਣਾ ਆਪਣਾ ਦਿਮਾਗ ਆ। ਆਪਾਂ ਸਾਰੇ ਬੰਦੇ ਬੈਠੇ ਆ, ਇਹਨਾਂ ਦੀ ਪਾਰਟੀ ਦੇ ਅੰਦਰ ਚਲੇ ਜਾਓ, ਬਹੁਤ ਘੱਟ ਬੰਦੇ ਮਿਲਣਗੇ ਜਿਹਦਾ ਸਿੰਗਲ ਵਿਆਹ ਹੈ। ਦੱਸੋ ਇੱਕ ਮਿੰਟ, ਇਹਨਾਂ ਦਾ ਤਾਂ ਮੇਰੀ ਗੱਲ ਸੁਣੋ ਇੱਕ ਮਿੰਟ, ਇਹਨਾਂ ਦੇ ਸੁਪਰੀਮੋ ਨੇ, ਜਿਹਨੂੰ ਅੱਜ ਇਹ ਦੋਸ਼ੀ ਠਹਿਰਾਉਂਦੇ ਆ ਮਜੀਠੀਏ ਨੂੰ, ਇਹਨਾਂ ਦੇ ਸੁਪਰੀਮੋ ਨੇ ਉਹ ਤੋਂ ਮਾਫੀ ਕਿਉਂ ਮੰਗ ਲਈ ਸੀ? ਇਹਨਾਂ ਦੇ ਸੁਪਰੀਮੋ ਨੇ ਮਾਫੀ ਮੰਗੀ ਆ। ਫਿਰ ਇੱਥੇ ਤੱਕ ਕਿ ਇਹਨਾਂ ਦਾ ਜਿਹੜਾ ਸੀਐਮ ਆ, ਕੀ ਕਹਿੰਦੇ, ਜਿਹੜਾ ਇਹਨਾਂ ਦਾ ਸੀਐਮ ਆ, ਉਹਨੇ ਵੀ ਵਿਆਹ ਕਰਾ ਲਿਆ। ਮੈਂ ਨਹੀਂ ਕਹਿ ਰਿਹਾ, ਤੁਹਾਡਾ ਮੀਡੀਆ ਸਾਰਾ ਕੁਝ ਰੋਜ਼ ਦੱਸਦਾ ਵੀ ਕਿਹਦੇ ਕਿਹਦੇ ਕਿੰਨੇ ਕਿੰਨੇ, ਉਹਦੇ ਮੈਨੂੰ ਮਤਲਬ ਕੋਈ ਨਹੀਂ ਆ ਜੀ, ਮੈਂ ਇਹਦੇ ਤੇ ਜਾਣਾ ਹੀ ਨਹੀਂ ਚਾਹੁੰਦਾ ਕਿਹਦੇ ਕਿੰਨੇ ਵਿਆਹ ਆ।
ਅੱਜ ਇਹ ਤੁਸੀਂ ਹੁਣ ਗੱਲ ਕੀਤੀ ਐਸਸੀ ਸਮਾਜ ਦੀ, ਮਤਲਬ ਤੁਹਾਨੂੰ ਲੱਗਦਾ, ਤੁਹਾਡੇ ਕਹਿਣ ਦਾ ਮਤਲਬ ਇਹ ਹੈ ਵੀ ਕਿਤੇ ਨਾ ਕਿਤੇ ਇਹ ਆਪਣੀਆਂ ਗਲਤੀਆਂ ਤੇ ਪਰਦਾ ਪਾਉਣ ਦੇ ਲਈ ਐਸਸੀ ਹੋਣ ਦਾ ਵਿਕਟਿਮ ਕਾਰਡ ਖੇਡ ਰਹੇ ਆ?
ਜੀ। ਮੈਂ ਫੇਰ ਦੁਬਾਰਾ ਰਿਪੀਟ ਕਰਨੀ ਚਾਹੁੰਦਾ ਆ ਕਿ ਜਿਸ ਵੇਲੇ ਇੱਕ ਬੰਦਾ ਲੀਡਰ ਬਣਦਾ, ਉਹਨੂੰ ਸ਼ਪਥ ਦਿਲਾਈ ਜਾਂਦੀ ਹੈ। ਜੇ ਮੇਰੀ ਗਲਤ ਗੱਲ ਹੋਵੇ ਤਾਂ ਤੁਸੀਂ ਸਾਰਾ ਮੀਡੀਆ ਹੁਸ਼ਿਆਰਪੁਰ ਦਾ ਬੈਠੇ ਆ, ਉਹਨੂੰ ਸ਼ਪਥ ਦਿਲਾਈ ਜਾਂਦੀ ਸਿਰਫ ਇਹ ਕਿ ਮੈਂ ਜਿਹੜੀਆਂ ਦੇਸ਼ ਦੀਆਂ ਜਿਹੜੀਆਂ ਅੰਦਰਲੀਆਂ ਕੋਈ ਹੈਗੀਆਂ ਦੇਸ਼ ਦੀਆਂ ਗੱਲਾਂ ਜਾਂ ਦੇਸ਼ ਦੀ ਪ੍ਰਾਪਰਟੀ, ਉਹ ਕਿਸੇ ਨਾਲ ਸ਼ੇਅਰ ਨਹੀਂ ਕਰਾਂਗਾ। ਕਿਆ ਉੱਥੇ ਸ਼ਪਥ ਦਿਲਾਈ ਜਾਂਦੀ ਕਿ ਮੈਂ ਬ੍ਰਾਹਮਣ ਆ ਜਾਂ ਮੈਂ ਆਹ ਆ ਜਾਂ ਮੈਂ ਉਹ ਆ? ਨਥਿੰਗ। ਜਿਸ ਵੇਲੇ ਬੰਦਾ ਜਿੱਤ ਜਾਂਦਾ, ਉਹਦੇ ਅੰਦਰ ਕਿਹਨੇ ਵੋਟ ਪਾਈ, ਕਿਹਨੇ ਸਪੋਰਟ ਕੀਤੀ, ਉਹਦੇ ਵਿੱਚ ਸਾਰਿਆਂ ਦਾ ਧੰਨਵਾਦ ਕਰਦਾ। ਮੈਂ ਇੱਕ ਗੱਲ ਕਰਦਾ, ਮੈਨੂੰ 40,000 ਦੇ 40,000 ਸਮਥਿੰਗ ਵੋਟ ਪਈ ਆ। ਜੇ ਮੈਂ ਹਾਰ ਗਿਆ ਤੇ ਇਹਦਾ ਮਤਲਬ ਇਹ ਥੋੜ੍ਹਾ ਮੈਂ ਲੋਕਾਂ ਨੂੰ ਦੋਸ਼ ਦਿੰਦਾ ਫਿਰਾਂ। ਜਦੋਂ ਮੈਂ ਜਿੱਤਿਆ ਸੀ, ਉਦੋਂ ਵੀ ਲੋਕਾਂ ਨੇ ਜਿਤਾਇਆ ਸੀ ਮੈਨੂੰ। ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਜਿਹਨੇ ਵੋਟ ਪਾਉਂਦਾ ਉਹਦਾ ਵੀ ਧੰਨਵਾਦ। ਤੁਹਾਨੂੰ ਤਾਂ ਸਬਰ ਕਰ ਲੈਂਦੇ ਲੋਕ, ਇੰਨੀ ਥੋੜ੍ਹੀ ਗੱਲ ਆ। ਤੁਸੀਂ ਦੇਖੋ ਇੱਕ ਮਿੰਟ, ਚਾਰ ਜੀ ਚਾਰ ਪ੍ਰਾਹੁਣੇ, ਜਿਹੜੇ ਚਾਰ ਤੁਹਾਡੇ ਰਿਸ਼ਤੇਦਾਰ, ਉਹ ਤੁਹਾਨੂੰ ਐਕਸੈਪਟ ਨਹੀਂ ਕਰਦੇ। ਮੈਨੂੰ 40,000 ਵੋਟ ਪਾਈ ਹੈ ਲੋਕਾਂ ਨੇ, ਮੈਨੂੰ ਜਿਤਾਇਆ, ਮੈਨੂੰ ਉਹ thanks ਕਰਨਾ ਚਾਹੀਦਾ। ਉਸ thanks ਨੂੰ ਲੈ ਕੇ ਮੈਂ ਆਪਣੇ ਇਲਾਕੇ ਦੀ ਬੇਸ਼ੁਮਾਰ ਤਰੱਕੀ ਕਰਾਈ ਹੈ।
ਆਪਾਂ ਇਸ ਪਾਸੇ ਨੂੰ ਕਹਿੰਦੇ ਆ ਵੀ ਸਾਨੂੰ ਸਮਾਜ ਦੀ ਗੱਲ, ਬਿਲਕੁਲ ਮੈਂ ਨਹੀਂ ਇਸ ਗੱਲ ਨਾਲ ਐਗਰੀ ਹੈਗਾ। ਮੈਂ ਵੀ ਉਸ ਸਮਾਜ 'ਚ ਜੰਮਿਆ, ਮੈਂ ਵੀ ਉਸ ਸਮਾਜ 'ਚ ਪਲਿਆ। ਇਹਨਾਂ ਨਾਲੋਂ ਜ਼ਿਆਦਾ ਉਸ ਸਮਾਜ ਦੀਆਂ ਜੋ ਪ੍ਰੋਬਲਮਸ ਹੈਗੀਆਂ ਆ, ਉਹ ਮੈਨੂੰ ਪਤਾ ਆ, ਕਿਉਂਕਿ ਮੈਂ ਗਲੀ 'ਚ ਜੰਮਿਆ। ਮੈਂ ਇੱਕ ਛੋਟੇ ਜਿਹੇ, ਜਿੱਥੋਂ ਸਕੂਟਰ ਨਹੀਂ ਲੰਘਦਾ, ਉੱਥੇ ਮੈਂ ਪੈਦਾ ਹੋਇਆ। ਕਿਰਾਏ ਦੇ ਮਕਾਨ 'ਚ ਮੈਂ ਪੈਦਾ ਹੋਇਆ ਸੀਗਾ। ਮੈਂ ਇੱਕ ਮਜ਼ਦੂਰ ਮਾਂ-ਬਾਪ ਦੀ ਔਲਾਦ ਆ ਤੇ ਮੈਂ ਕੱਲ ਨੂੰ ਗੁਨਾਹ ਕਰਕੇ ਉਹਨਾਂ ਨੂੰ, ਮੇਰਾ ਫਰਜ਼ ਬਣਦਾ ਆ ਕਿ ਮੈਂ ਇਦਾਂ ਦਾ ਕੋਈ ਕੰਮ ਕਰਾਂ, ਮੇਰੇ ਸਮਾਜ ਦਾ ਨਾਮ ਉੱਚਾ ਹੋਵੇ। ਇਹਦਾ ਮਤਲਬ ਇਹ ਥੋੜੋ ਆ ਆਪਣੀ ਜਾਂ ਤੇ ਕਿਤੇ ਕੋਈ ਗਲਤੀ ਤੇ ਜਾਂ ਫਿਰ ਇਹ ਕੋਈ ਨਲਾਇਕੀ, ਉਹਨੂੰ ਲੁਕਾਉਣ ਵਾਸਤੇ ਇੱਕ ਸਮਾਜ ਦਾ ਆਸਰਾ ਲਿਆ ਜਾਂਦਾ। ਮੈਂ ਇਹ ਗੱਲ ਕਹਿਣੀ ਚਾਹੁੰਦਾ ਆ, ਜਾਤ ਪਾਤ ਦੀ ਉਦੋਂ ਗੱਲ ਆਉਂਦੀ ਆ ਜਦੋਂ ਕੋਈ ਸਾਡੇ ਤੇ ਜਾਤੀ ਸੂਚਕ ਸ਼ਬਦ ਕਹਿੰਦਾ ਆ ਜਾਂ ਸਾਨੂੰ ਕੋਈ ਬਾਂਹ ਫੜ ਕੇ ਇੱਥੇ ਸਮਾਜ 'ਚ ਬੈਠੇ ਉਹਨੂੰ ਉਠਾਲ ਦਿੰਦਾ ਜਾਂ ਕੋਈ ਬਦਤਮੀਜ਼ੀ ਕਰਦਾ, ਅਸੀਂ ਉਹਦੇ ਤੇ ਇਕੱਠੇ ਆ। ਮੇਰੀ ਗੱਲ ਸੁਣੋ ਨਾ ਇੱਕ ਮਿੰਟ, ਜਿੱਦਣ ਮੰਤਰੀ ਸਾਹਿਬ ਦੇ ਨਾਲ ਜਾਤ ਪਾਤ ਦੀ ਕੋਈ ਗੱਲ ਹੋਏਗੀ, ਉਦੋਂ ਮੈਂ ਪਾਰਟੀ ਨਹੀਂ ਦੇਖਾਂਗਾ।
ਇਹ ਉਹਨਾਂ ਦਾ ਨਿੱਜੀ ਮੈਟਰ ਹੈ ਘਰ।
ਇਹ ਨਹੀਂ, ਨਿੱਜੀ ਮੈਟਰ, ਦੇਖੋ ਇੱਕ ਮਿੰਟ, ਮਾਈਂਡ ਨਾ ਕਰਨਾ, ਜਿਹੜਾ ਨਿੱਜੀ ਮੈਟਰ ਆ, ਜੇ ਨਿੱਜੀ ਮੈਟਰ ਉਹ ਸਮਝਦੇ ਹੁੰਦੇ ਤਾਂ ਉਹਨੂੰ ਫੋਟੋ ਨੂੰ ਡਿਲੀਟ ਕਰ ਦਿੰਦੇ। ਮੇਰੀ ਗੱਲ ਸੁਣੋ ਇੱਕ ਮਿੰਟ, ਕਿਹੜਾ ਆਪਾਂ ਸਾਰੇ ਕਬੀਲਦਾਰ ਬੰਦੇ, ਜੇ ਕਿਸੇ ਕੋਈ ਨਹੀਂ ਸ਼ਾਦੀ ਹੋਈ ਕਿਸੇ, ਕੋਈ ਯੰਗ ਹੋ ਤੁਸੀਂ, ਮਗਰ ਇੱਕ ਗੱਲ ਮੈਂ ਸਮਝਦਾ, ਘਰ ਦੀ ਨਾਰੀ ਜਿਹੜੀ ਹੈ ਨਾ, ਉਹ ਆਪਣੇ ਸਿਰ ਤੋਂ ਵੀ ਵੱਧ ਕੀਮਤ ਦੀ ਹੁੰਦੀ ਆ। ਇਹ ਗੱਲ ਜੇ ਮੈਂ ਠੀਕ ਕਹਿ ਰਿਹਾ ਜਾਂ ਗਲਤ ਕਹਿ ਰਿਹਾ?
ਪਰ ਆਦੀਆ ਸਾਹਿਬ, ਪੰਜਾਬ ਦੀ ਸਿਆਸਤ ਆ ਜਿਹੜੀ ਦਿਨ ਪ੍ਰਤੀ ਦਿਨ ਉਹ ਗੰਦਲੀ ਹੁੰਦੀ ਜਾ ਰਹੀ ਹੈ ਜੀ, ਗੰਦੇ ਪੱਧਰ ਤੇ। ਠੀਕ ਆ, ਚਲੋ ਉਹਨਾਂ ਦੀ ਗੱਲ ਤੋਂ ਉਹਨਾਂ ਨੇ ਫੋਟੋ ਨਹੀਂ ਡਿਲੀਟ ਕੀਤੀ, ਫੋਟੋ ਵਾਇਰਲ ਹੋਈ ਹੈ, ਪਰ ਅਸ਼ੋਕ ਨਾਂਗਲੀਏ ਨੇ ਵਾਇਰਲ ਕੀਤੀ, ਉਹਨੂੰ ਐਕਸ ਤੇ ਪੋਸਟ ਕੀਤਾ, ਮਜੀਠੀਏ ਨੇ ਵਾਇਰਲ ਕਰ ਦਿੱਤੀਆਂ। ਇਹ ਵੀ ਤਾਂ ਕੋਈ ਇਨਸਾਨੀਅਤ ਵਾਲੀ ਗੱਲ ਨਹੀਂ ਹੈ ਜੀ, ਅਸੀਂ ਕਿਸੇ ਦੀਆਂ ਨਿੱਜੀ ਤਸਵੀਰਾਂ
ਮੈਂ ਪਹਿਲਾਂ ਵੀ ਤੁਹਾਨੂੰ ਇੱਕ ਗੱਲ ਕਹੀ ਆ ਜੀ ਵੀ ਜਿਸ ਬੰਦੇ ਦਾ ਦੋਸ਼ ਆ, ਇਹ ਕਹਿੰਦੇ ਵੀ ਅਸੀਂ ਕੋਰਟ 'ਚ ਜਾਣਾ, ਜਿਸ ਬੰਦੇ ਦਾ ਦੋਸ਼ ਆ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ, ਚਾਹੇ ਉਹ ਇਹ ਹੋਣ ਤੇ ਚਾਹੇ ਫੋਟੋ ਵਾਇਰਲ ਕਰਨ ਵਾਲਾ ਹੋਵੇ। ਮੈਂ ਤਾਂ ਇਹ ਗੱਲ ਕਹੀ ਨਹੀਂ ਵੀ ਕਿਸੇ ਨੂੰ ਮਾਫ ਕਰ ਦਿਓ, ਕਿਉਂਕਿ ਇਹ ਚਾਹੇ ਹੋਣ ਤੇ ਚਾਹੇ ਫੋਟੋ ਵਾਇਰਲ ਕਰਨ ਵਾਲਾ ਹੋਵੇ, ਇਹ ਤਾਂ ਉਹਦੇ ਤੋਂ ਬਾਅਦ ਆ, ਲੰਬਾ ਪ੍ਰੋਸੀਜਰ ਆ, ਇਹ ਲੰਬਾ ਪ੍ਰੋਸੀਜਰ ਆ। ਇਹ ਤਾਂ ਸਿੱਧ ਕਰਨਾ ਪਊਗਾ ਵੀ ਵਾਕਈ ਮੇਰੀ ਵਾਈਫ ਹੈ। ਕੋਰਟ ਦੇ ਵਿੱਚ ਤਾਂ ਉਹ ਪੁੱਛਣਗੇ, ਐਵੀਡੈਂਸ ਲੈਣਗੇ ਕਿ ਵਿਦਆਊਟ ਐਵੀਡੈਂਸ ਹੋ ਜਾਏਗਾ? ਕੋਈ ਕੇਸ ਵੀ ਜਿਹੜਾ ਹੈਗਾ ਆ, ਵਿਦਆਊਟ ਐਵੀਡੈਂਸ ਜਿਹੜਾ ਹੈ, ਕੋਰਟ ਕਲੀਅਰ ਨਹੀਂ ਕਰਦੀ। Am I right?
ਆਦੀਆ ਜੀ, ਕਿਸੇ ਨੂੰ ਸ਼ਾਇਦ ਪਤਾ ਹੋਵੇ ਚਾਹੇ ਨਾ।
ਮੈਂ ਵੀ, ਮੇਰੀ ਗੱਲ ਸੁਣੋ, ਹੁਣ ਜਿਹੜੇ ਥੱਲੇ ਲੋਕ ਕਮੈਂਟ ਕਰਦੇ ਆ, ਲੱਖਾਂ ਲੋਕਾਂ ਨੇ ਕਮੈਂਟ ਕੀਤੇ ਆ, ਉਹਦੇ ਥੱਲੇ ਕਈ ਕੁਝ ਲਿਖਦੇ ਆ, ਕਿਹਦੇ ਕਿਹਦੇ ਤੇ ਤੁਸੀਂ ਮੁਕੱਦਮਾ ਕਰੋਗੇ? ਲੱਖਾਂ ਲੋਕਾਂ ਨੇ ਕਮੈਂਟ, ਮੈਨੂੰ ਕੋਈ ਇਤਰਾਜ਼ ਨਹੀਂ, ਮੈਂ ਮੰਨ ਲੈਣਾ, ਮਗਰ ਇਹਨਾਂ ਦੇ ਦੱਸਣ ਤੇ ਆ। ਅੱਜ ਉਸ ਵਾਈਫ ਨੇ ਕੀਤਾ, ਕੱਲ ਨੂੰ ਕੋਈ ਹੋਰ ਐਕਸ ਵਾਈਫ ਨੇ ਕੀਤਾ, ਕੱਲ ਨੂੰ ਕੋਈ ਹੋਰ ਐਕਸ ਵਾਈਫ ਕਰ ਦੇਗੀ ਆ ਕੇ। ਇਹ ਕਿੱਥੇ ਆਪਾਂ ਕਿਆ ਇਹਨੂੰ ਕਹਾਂਗੇ ਐਕਸ ਵਾਈਫਾਂ ਆਈ ਜਾਂਦੀਆਂ? ਨੰਬਰ ਇਹਦੇ ਵੀ ਤਾਂ ਨੰਬਰ ਲਗਾਣੇ ਪੈਣਗੇ, XY 1, XY 2, XY 3।
ਦੱਸ ਦਿਓ। ਮੈਂ ਤਾਂ ਐਂਡ ਤੇ ਤੁਹਾਨੂੰ ਇੱਕੋ ਹੀ ਗੱਲ ਕਹਿਣੀ ਹੈ, ਜੇ ਕਿਸੇ ਨੇ ਮੈਨੂੰ ਤੁਸੀਂ ਕੋਈ ਸਵਾਲ ਕਰਨਾ ਤੇ ਮੈਂ ਬਿਲਕੁਲ ਤੁਹਾਡੇ ਸਵਾਲ ਦਾ ਜਵਾਬ ਦੇਣ ਲਈ ਰੈਡੀ ਹਾਂ। I am ready.
ਆਦੀਆ ਸਾਹਿਬ, ਅੱਜ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਹੈ, ਤੁਹਾਡੇ ਹਲਕੇ ਦਾ ਮੈਟਰ ਹੈ ਜੀ, ਮੰਤਰੀ ਦੀ ਤਸਵੀਰ ਵਾਇਰਲ ਹੋ ਗਈ ਹੈ ਨਾ ਪਰ ਅੱਜ ਤੱਕ ਤੁਸੀਂ ਤੁਹਾਡੇ ਹਲਕਾ ਤਾਂ ਉਹ ਜਿਹੜਾ ਹੋਰ ਆ ਸਮੱਸਿਆਵਾਂ ਦੇ ਨਾਲ ਭਰਿਆ ਪਿਆ, ਤੁਸੀਂ ਅੱਜ ਤੱਕ ਕਦੀ ਪ੍ਰੈਸ ਕਾਨਫਰੰਸ ਨਹੀਂ ਕੀਤੀ।
ਜੀ। ਹਾਂਜੀ।
ਇਸ ਸਮੱਸਿਆਵਾਂ ਨੂੰ ਲੈ ਕੇ
ਮੈਂ ਚੇਤਨ ਸਾਹਿਬ ਤੁਹਾਨੂੰ ਇਹ ਦੱਸਣਾ ਚਾਹੁੰਦਾ, ਤੁਸੀਂ ਬਹੁਤ ਚੰਗੀ ਤਰ੍ਹਾਂ ਜਾਣਦੇ, ਜਿੰਨਾ ਮੈਂ 5 ਸਾਲਾਂ ਦੇ ਵਿੱਚ ਕੰਮ ਕੀਤਾ, ਸਮੱਸਿਆ ਕਦੇ ਵੀ ਖਤਮ ਨਹੀਂ ਹੁੰਦੀ ਹੈ। ਤੁਸੀਂ ਇਸ ਹੁਸ਼ਿਆਰਪੁਰ ਦੀ ਗੱਲ ਕਰੋ, ਇਸ ਵਿਧਾਨ ਸਭਾ ਦੀ ਗੱਲ ਕਰੋ ਜਾਂ ਕਿਸੇ ਹੋਰ ਦੀ ਗੱਲ ਕਰੋ, ਮੈਂ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਮੈਂ 5 ਸਾਲਾਂ ਦੇ ਵਿੱਚ ਕਾਲਜ ਲੈ ਕੇ ਆਇਆ, ਜਿਹੜਾ ਕਿ ਲੋਕ ਸਾਰੇ ਲਾਰਾ ਲਾ ਕੇ ਜਾਂਦੇ ਸੀ, ਚਾਹੇ ਉਹ A, B, C, D ਕਿਸੇ ਪਾਰਟੀ ਦਾ ਵੀ ਹੋਵੇ। ਕਾਲਜ ਲਿਆਉਣਾ ਸੌਖਾ ਨਹੀਂ ਹੈ। ਲਿਆ ਕੇ ਮੈਂ ਲਾਰਾ ਨਹੀਂ ਲਾਇਆ, ਲੋਕਾਂ ਨੂੰ ਲਿਆ ਕੇ ਸਮਰਪਿਤ ਕੀਤਾ। ਮਹਾਰਾਣਾ ਰਣਜੀਤ ਸਿੰਘ ਦੇ ਨਾਮ ਤੇ, ਸੌਰੀ, ਮਹਾਰਾਣਾ ਪ੍ਰਤਾਪ ਜੀ ਦੇ ਨਾਮ ਤੇ ਉਸ ਕਾਲਜ ਦਾ ਨਾਮ ਰੱਖਿਆ, ਲੋਕਾਂ ਨੂੰ ਕਿਹਾ, ਲੋਕਾਂ ਨੂੰ ਦਿੱਤਾ ਕਾਲਜ। ਮੈਂ ਤਹਿਸੀਲ ਲੈ ਕੇ ਆਇਆ, ਜਿਹੜੀ ਕਿ ਸ਼ਾਮ 84 ਚ ਸਦੀਆਂ ਤੋਂ ਹੈ ਨਹੀਂ ਸੀਗੀ। 180 ਟਿਊਬਵੈੱਲ ਲਵਾਏ ਆ ਮੈਂ, 620 ਕਿਲੋਮੀਟਰ ਸੜਕ ਬਣਵਾਈ ਆ ਮੈਂ, ਇਹ ਹਰਿਆਣਾ ਬੱਸ ਸਟੈਂਡ ਬਣਾਇਆ, ਇੱਕ ਸਟੇਡੀਅਮ ਬਣਾਇਆ, ਅਨੇਕਾਂ ਸਕੂਲਾਂ ਦੀਆਂ ਗ੍ਰਾਂਟਾਂ ਦਿੱਤੀਆਂ ਮੈਂ। ਇਹਨੂੰ ਤਰੱਕੀ ਕਹਿੰਦੇ ਆ। ਹੋਰ ਕੋਈ ਮੈਨੂੰ ਨਹੀਂ ਪਤਾ, ਜੇ ਕੋਈ ਰਹਿ ਗਈ ਹੋਵੇ ਤੇ ਮੈਨੂੰ ਅਗਰ ਕੋਈ ਟਾਈਮ ਦਿੰਦੇ ਤਾਂ ਮੈਂ ਉਹ ਵੀ ਦੂਰ ਕਰਦਾ ਮੈਂ, ਕਿਉਂਕਿ ਕੰਮ ਕਰਨਾ ਪਵਨ ਆਦੀਆ ਦਾ ਸ਼ੌਕ ਸੀ, ਹੈ ਔਰ ਰਹੇਗਾ, ਜਦੋਂ ਤੱਕ ਲੋਕ ਉਹਨੂੰ ਨੁਮਾਇੰਦਗੀ ਕਰਾਉਣਗੇ। ਜਦੋਂ ਤੱਕ ਪਵਨ ਆਦੀਆ ਆਏਗਾ, ਕੰਮਾਂ ਨੂੰ ਪੁੱਛ ਕੇ ਕਰਦਾ ਜਾਏਗਾ ਔਰ ਬਗੈਰ ਕਿਸੇ ਤੋਹੀ ਮੋਹੀ ਤੋਂ, ਚਾਹੇ ਉਹ ਕਿਸੇ ਜਿਹਦਾ ਮਰਜ਼ੀ ਘਰ ਹੋਵੇ, ਜਿਹਦਾ ਮਰਜ਼ੀ ਪਿੰਡ ਹੋਵੇ, ਚਾਹੇ ਮੈਨੂੰ ਉੱਥੋਂ ਵੋਟ ਪਈ ਹੋਵੇ, ਚਾਹੇ ਨਹੀਂ ਪਈ ਹੋਵੇ, ਮਗਰ ਪਿੰਡਾਂ ਦਾ ਵਿਕਾਸ, ਸ਼ਹਿਰ ਦਾ ਵਿਕਾਸ ਕਰਨਾ ਮੇਰੀ ਡਿਊਟੀ ਬਣਦੀ ਹੈ। ਦੋ ਤਰ੍ਹਾਂ ਦੀਆਂ ਡਿਊਟੀਆਂ ਦੇਣੀਆਂ ਚਾਹੁੰਦਾ ਇੱਥੇ ਮੈਂ। ਉਹ ਦੋ ਤਰ੍ਹਾਂ ਦੀਆਂ ਕਿਹੜੀਆਂ ਡਿਊਟੀਆਂ? ਕਿਉਂਕਿ ਮੈਂ ਇਸ ਧਰਤੀ ਦਾ ਕਰਜ਼ਦਾਰ ਹਾਂ ਮੈਂ, ਕਿਉਂਕਿ ਮੈਂ ਇੱਥੇ ਜਨਮਿਆ, ਮੈਂ ਇਸ ਤੋਹੀ ਮੋਹੀ 'ਚ ਨਹੀਂ ਪੈਣਾ ਚਾਹੁੰਦਾ। ਆਪਾਂ ਆਪਣੇ ਆਪ ਨੂੰ ਲੁਕਾਉਣ ਦੀ ਗੱਲ ਕਰੀਏ, ਅੱਜ ਆਇਆ ਹੋ ਸਕਦਾ, ਮੇਰੀ ਗੱਲ ਸੁਣੋ ਇੱਕ ਮਿੰਟ, ਮੇਰਾ ਸਾਰੇ ਸਾਥੀ ਸਾਥ ਦਿੰਦੇ ਹੋਣ, ਮੈਂ ਇੱਕ ਇੱਕ ਵਿਅਕਤੀ ਦਾ ਹੋ ਕੇ ਨਹੀਂ ਰਹਿਣਾ ਚਾਹੁੰਦਾ, ਮੈਂ ਤਾਂ ਸਾਰਿਆਂ ਦਾ ਆ। ਜਿਹੜਾ ਵੀ ਵਿਅਕਤੀ ਆਵੇ, ਪਵਨ ਆਦੀਆ ਨੇ ਦੀਵਾਰਾਂ ਤੇ ਲਿਖਾਇਆ, ਆਦੀਆ ਲੋਕਾਂ ਦਾ, ਲੋਕ ਆਦੀਏ ਦੇ, ਉਹ ਗੱਲ ਸਿੱਧ ਹੋ ਰਹੀ ਹੈ।
ਆਦੀਆ ਸਾਹਿਬ, ਤੁਸੀਂ ਪੰਜ ਛੇ ਕੰਮ ਗਿਣਾਇਆ।
ਤਾਰੀ ਸਾਹਿਬ, ਜਿੱਤਣਾ ਇੱਕ ਨਹੀਂ ਹੁੰਦਾ। ਮੈਂ ਉਸ ਵੋਟ ਨਾਲ ਨਹੀਂ ਹਰਿਆ ਵੀ ਮੇਰੀ ਜ਼ਮਾਨਤ ਜ਼ਬਤ ਹੋ ਗਈ ਹੋਵੇ। 40,000 ਬੰਦਾ ਉਦਣ ਵੀ ਮੇਰੇ ਨਾਲ ਸੀ, ਅੱਜ ਵੀ ਮੇਰੇ ਨਾਲ ਮੇ ਵੀ ਹੋ ਸਕਦਾ ਆ ਔਰ ਵਧੇਗਾ ਬੰਦਾ ਮੇਰਾ। ਹਾਰਾਂ ਜਿੱਤਾਂ ਤਾਂ ਮੇਰੀ ਗੱਲ ਤੁਹਾਨੂੰ ਹਰ ਇੱਕ ਦੀ ਹੋ ਸਕਦੀ ਆ। ਇਹਦਾ ਮਤਲਬ ਇਹ ਨਹੀਂ ਆ ਵੀ ਮੈਂ ਹਾਰ ਗਿਆ ਤੇ ਮੈਂ ਆਪਣੇ ਆਪ ਨੂੰ ਕਹਾਂ ਮੈਂ ਡਿਮੋਰਲਾਈਜ਼ ਹੋਣ ਵਾਲਾ, ਨਥਿੰਗ। ਮੈਂ ਡਿਮੋਰਲਾਈਜ਼ ਨਹੀਂ ਹੁੰਦਾ ਕਦੇ ਵੀ।